ਵੀਰ ਹਰਜਿੰਦਰ ਸਿੰਘ ਦੋ ਹਜ਼ਾਰ ਅਠਾਰਾਂ ਦੇ ਵਿੱਚ ਡੋਂਕੀ ਲਗਾ ਕੇ ਅਮਰੀਕਾ ਪਹੁੰਚਿਆ। ਅਜੇ ਤੱਕ ਵੀ ਵੀਰ ਉੱਤੇ ਰਿਫਿਊਜੀ ਦਾ ਕੇਸ ਚੱਲ ਰਿਹਾ ਸੀਗਾ, ਪਰ ਹੁਣ ਵੀਰ ਕੋਲੋਂ ਇੱਕ ਗਲਤੀ ਦੇ ਨਾਲ ਹਾਦਸਾ ਹੋ ਗਿਆ ਏ। ਵੀਰ ਦੀ ਗਲਤੀ ਵੀ ਨਹੀਂ ਸੀ, ਕਾਰ ਵਾਲੇ ਦੀ ਵੀ ਗਲਤੀ ਸੀ। ਫੁੱਲ ਸਪੀਡ ਤੇ ਕਾਰ ਆਈ ਜਾ ਰਹੀ ਸੀ, ਉਸ ਕੋਲੋਂ ਵੀ ਬ੍ਰੇਕ ਨਹੀਂ ਲੱਗੇ। ਆਪਾਂ ਗੱਲ ਕਰੀਏ ਵੀਰ ਦੇ ਪਰਿਵਾਰ ਵਿੱਚ ਉਸ ਦੀ ਵਿਧਵਾ ਮਾਂ ਹੈ, ਬਾਪ ਦਾ ਸਹਾਰਾ ਵੀਰ ਦੇ ਸਿਰ ਤੇ ਨਹੀਂ ਹੈ, ਇੱਕ ਛੋਟਾ ਭਰਾ ਏ ਜੋ ਕਿ ਅਜੇ ਪੜ੍ਹ ਹੀ ਰਿਹਾ ਏ ਤੇ ਵੀਰ ਨੇ ਕਰਜ਼ਾ ਚੁੱਕ ਕੇ ਆਪਣੀ ਭੈਣ ਦਾ ਵਿਆਹ ਕੀਤਾ, ਜਿਸ ਦਾ ਸਾਰਾ ਹੀ ਕਰਜ਼ਾ ਵੀਰ ਦੇ ਸਿਰ ਤੇ ਪਿਆ ਹੋਇਆ ਏ। ਇਹਨਾਂ ਦੇ ਘਰ ਦਾ ਗੁਜ਼ਾਰਾ ਬੜੀ ਹੀ ਮੁਸ਼ਕਲ ਦੇ ਨਾਲ ਚੱਲਦਾ ਸੀ। ਵੀਰ ਰੋਜੀ ਰੋਟੀ ਕਮਾਉਣ ਲਈ ਹੀ ਡੋਂਕੀ ਲਗਾ ਕੇ ਅਮਰੀਕਾ ਪਹੁੰਚਿਆ ਸੀ। ਉਸ ਮਾਂ ਦਾ ਕੀ ਹਾਲ ਹੋਊਗਾ ਜਿਸ ਨੇ ਪੁੱਤ ਨੂੰ ਚਾਵਾਂ ਨਾਲ ਭੇਜਿਆ, ਪਰ ਅੱਜ ਮਾਂ ਮਰਨ ਦੀ ਹਾਲਤ ਦੇ ਵਿੱਚ।